ਘਰੇ ਹੀ ਆ।
ਇਹਨੂੰ ਬੁੱਢੜੀ ਨੂੰ ਦੁਪਹਿਰੇ ਵੀ ਨਹੀਂ ਚੈਨ ਹੈਗਾ ਕਿਤੇ। ਆ ਜਾ ਚਾਚੀ, ਘਰੇ ਹੀ ਆ। ਹੋਰ ਚਾਚੀ, ਕੀ ਕਰਦੀ ਆਈ ਆ?
ਪ੍ਰਾਹੁਣੇ ਆਏ ਈ ਉਹ ਘਰ ਤੇ ਛੇਤੀ ਉਹ ਜਰਾ ਕੁ ਜਾਣਾ ਈ ਉਹ, ਤੇ ਦਾਲ ਬਣਾ ਕੇ ਤੇ ਰੱਖ ਆਈ ਓ। ਤੇ ਹੁਣ ਆਂਡੇ ਤੇਰੀ ਵੱਲ ਆਈ ਉਹ ਪੁੱਛਣ ਵੀ ਆਂਡੇ ਹੈਗੇ ਆ ਤੇ ਮੈਨੂੰ ਦੇ।
ਹੈਗੇ ਆ ਚਾਚੀ ਜੀ, ਦੋ ਚਾਰ ਹੀ ਹੋਣੇ ਆ ਅੱਜ ਦੇ, ਕੱਲ ਵਾਲੇ ਲੈ ਗਿਆ ਕੋਈ, ਲਿਆ ਦਿੰਨੀ ਆ। ਲੈ ਚਾਚੀ, ਤੇਰੇ ਕਰਮਾਂ ਨੂੰ ਚਾਰ ਪੰਜ ਨਿਕਲ ਹੀ ਆਏ ਆ। ਪਾ ਦਾਂ ਲਿਫਾਫੇ ਚ? ਆ ਲਓ ਚਾਚੀ ਜੀ, ਸੌ ਰੁਪਈਏ ਦੇ।
ਭੈਣਾ, ਕੀ ਭਾਅ ਲਾਇਆ ਆਂਡੇ ਦਾ?
ਵੀਹ ਰੁਪਈਏ ਆਂਡਾ ਚੱਲਦਾ ਚਾਚੀ ਜੀ, ਇੰਨੇ ਨੂੰ ਮੈਂ ਸਾਰਿਆਂ ਨੂੰ ਦਿੰਦੀ ਆ।
ਨੇ ਚਰਨੋਂ ਤੇ ਦਹਾਂ ਦਾ ਦਿੰਦੀ ਆ।
ਚਰਨੋਂ ਦਹਾਂ ਦਾ ਦਿੰਦੀ ਆ ਨਾ ਚਾਚੀ, ਚਰਨੋਂ ਕੋ ਲੈ ਲਾ। ਚਰਨੋਂ ਆਪ ਆਂਡੇ ਦਿੰਦੀ ਹੋਣੀ, ਮੇਰੀਆਂ ਕੁਕੜੀਆਂ ਆਂਡੇ ਦਿੰਦੀਆਂ, ਮੈਂ ਸਾਰਾ ਸਾਰਾ ਦਿਨ ਮਗਰ ਤੁਰੀ ਫਿਰਦੀ ਰਹਿੰਦੀ ਆ।
ਭੈਣਾ, ਕੀ ਕਰਨਾ, ਇਹਨਾਂ ਨੇ ਤਾਂ ਸੱਚੀ ਹੱਦ ਹੀ ਕਰਤੀ ਕੁੜੀਆਂ ਨੇ। ਕੀ ਜ਼ਮਾਨਾ ਕੋਈ ਆ ਰਹਿ ਗਿਆ ਕਿਤੇ, ਆਖਰ ਆ ਗਈ ਕਿਤੇ। ਹਾਏ ਹਾਏ, ਆਂਡੇ ਤੇ ਕੀ ਕਿਤੇ ਹੈ, ਇਕੱਠਾ ਹੀ ਅੰਤਰਾ ਵੀਹਾਂ ਦਾ ਆਂਡਾ ਕਰਤਾ ਕਿਤੇ ਇਹਨਾਂ ਨੇ ਕਿਤੇ।
ਕਦੀ ਇਹਨਾਂ ਨੂੰ ਦਾਣੇ ਪਾ, ਕਦੀ ਕੁਛ ਪਾ। ਲੋਕੀ ਆਂਦੀਆਂ ਪੰਜਾਂ ਸੱਤਾਂ ਦਾ ਹੀ ਆਂਡਾ ਸਾਨੂੰ ਮਿਲ ਜੇ ਘਰ ਬੈਠੀਆਂ ਨੂੰ। ਲੈ ਪੁੱਤ, ਪਾਣੀ ਵੀ ਪਾ ਦਈਏ ਇਹਨਾਂ ਨੂੰ, ਫਿਰ ਘੜੀ ਕੁ ਨੂੰ ਛੱਡਾਂਗੇ।